ਬਹੁਤ ਮਿੰਨਤਾਂ ਕਰ ਲੀਆਂ, ਬਹੁਤ ਤਰਲੇ ਕਰ ਲਏ, ਤੁਹਾਨੂੰ ਬਹੁਤ ਬੇਨਤੀਆਂ ਕਰ ਲਈਆਂ। ਜੇਕਰ ਸਾਥੀਓ ਤੁਸੀਂ ਅਜੇ ਵੀ ਨਾ ਜਾਗੇ ਤਾਂ ਤੁਹਾਡਾ ਭਵਿੱਖ ਲਾਜ਼ਮੀ ਹਨੇਰਾ ਹੋਊਗਾ, ਧੁੰਦਲਾ ਹੋਊਗਾ, ਤੁਹਾਡਾ ਭਵਿੱਖ ਲਾਜ਼ਮੀ ਖਰਾਬ ਹੋਣ ਵਾਲਾ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤਬਾਹ ਹੋਣ ਵਾਲੀ ਹੈ। ਤੁਸੀਂ ਸਮਾਂ ਲੰਘੇ ਤੋਂ ਪਛਤਾਓਗੇ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਰਹਿਣਾ। ਇਸ ਕਰਕੇ ਅਜੇ ਵੀ ਮੌਕਾ ਹੈ ਕਿ ਕੱਲ੍ਹ ਨੂੰ ਗਿਆਰਾਂ ਤਰੀਕ ਨੂੰ ਦਿਨ ਐਤਵਾਰ ਨੂੰ ਆਪੋ ਆਪਣੇ ਜ਼ਿਲ੍ਹਿਆਂ 'ਚ ਨਾਮ ਨੋਟ ਕਰਵਾ ਦਿਓ, ਆਪੋ ਆਪਣੇ ਗਰੁੱਪਾਂ 'ਚ ਆਪਣੇ ਨਾਮ ਨੋਟ ਕਰਵਾ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਆਪਾਂ ਮਜਬੂਰ ਕਰ ਲਈਏ ਤੁਹਾਡੀ ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰਵਾਉਣ ਵਾਸਤੇ, ਤੁਹਾਡਾ ਏਜ ਰਿਲੈਕਸੇਸ਼ਨ ਲੈਣ ਵਾਸਤੇ, ਤੁਹਾਡੀਆਂ ਸਾਰੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰਵਾਉਣ ਵਾਸਤੇ, ਆਰਟ ਐਂਡ ਕਰਾਫਟ ਦਾ ਮਸਲਾ ਹੱਲ ਕਰਾਉਣ ਵਾਸਤੇ, ਮਲਟੀਪਰਪਜ਼ ਦਾ, ਓਵਰੇਜ ਦਾ, ਅੰਡਰੇਜ ਦਾ, ਮੈਥ ਸਾਇੰਸ ਦਾ, ਐਸਐਸਟੀ ਹਿੰਦੀ ਪੰਜਾਬੀ ਦਾ, ਤਾਂ ਮੋਰਚੇ ਦੀ ਅਗਵਾਈ ਦੇ ਵਿੱਚ ਕੱਲ੍ਹ ਨੂੰ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਪਹੁੰਚ ਜਾਓ, ਆਪੋ ਆਪਣੇ ਸਾਧਨਾਂ ਤੇ ਆ ਜਾਓ। ਜੇਕਰ ਤੁਸੀਂ ਨਹੀਂ ਆ ਸਕਦੇ, ਦੂਰ ਜ਼ਿਲ੍ਹਿਆਂ ਦੇ ਹੋ ਤੁਸੀਂ, ਮਾਝੇ ਦੁਆਬੇ ਤੋਂ ਦੂਰ ਤੋਂ ਕਿਸੇ ਖਾਸ ਕਾਰਨ ਕਰਕੇ ਤੁਸੀਂ ਆ ਨਹੀਂ ਸਕਦੇ, ਤਾਂ ਤੁਸੀਂ ਫੰਡ ਦੇ ਰੂਪ ਦੇ ਵਿੱਚ ਸਹਾਇਤਾ ਕਰ ਸਕਦੇ ਹੋ, ਜਾਂ ਤੁਸੀਂ ਇਸ ਬੇਨਤੀ ਨੂੰ, ਇਸ ਅਪੀਲ ਨੂੰ, ਯੂਨੀਅਨ ਦੀਆਂ ਸਾਰੀਆਂ ਰਿਪੋਰਟਾਂ ਨੂੰ ਵੱਖ-ਵੱਖ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ, ਟੈਗ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਵੀ ਤੁਹਾਡਾ ਸਹਿਯੋਗ ਗਿਣਿਆ ਜਾਊਗਾ। ਆਓ ਸਾਥੀਓ, ਕੱਲ੍ਹ ਨੂੰ ਸੰਗਰੂਰ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਦੇ ਹਾਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਮੈਂ ਸੁਖਵਿੰਦਰ ਸਿੰਘ ਢਿੱਲਵਾਂ ਜੀ।